ਮੈਂ ਨਾ ਤਾਂ ਖੁਦ ਕੋਈ
ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਕੀਤੀ ਗਈ ਹੈ।
ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਨੂੰ
ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਕਰਾਇਆ ਸੀ, ਵੱਡੀ ਤਾਦਾਦ ਦੇ ਵਿੱਚ ਬੱਚਿਆਂ ਨੇ ਤੇ ਹਰ ਵਰਗ ਦੇ ਲੋਕਾਂ ਨੇ, ਜਿਹੜੇ ਸ਼ਹਿਰ ਵਾਸੀਆਂ ਨੇ ਵੀ ਅੱਜ ਆਪਣਾ ਹਿੱਸਾ ਪਾਇਆ ਹੈਗਾ। ਲੋਕਾਂ ਵੱਲੋਂ ਬਿਲਕੁਲ ਸਾਨੂੰ ਪੂਰਾ ਸਹਿਯੋਗ ਜਿਹੜਾ ਮਿਲ ਰਿਹਾ ਹੈਗਾ ਲਗਾਤਾਰਤਾ ਦੇ ਵਿੱਚ ਅਤੇ ਬੜਾ ਹੀ ਦਰਸ਼ਨੀ ਜਿਹੜਾ ਅੱਜ ਮਾਹੌਲ ਸੀ, ਜਿਹੜੇ ਲੋਕਾਂ ਨੇ ਕਿਹਾ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈ, ਉਹਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਦੂਜਾ, ਇਹ ਵਾਕਥੋਨ ਨਾਲ ਅਸੀਂ ਇਹ ਵੀ ਸੁਨੇਹਾ ਸਾਰਿਆਂ ਨੂੰ ਦੇਣਾ ਚਾਹੁੰਦਾ ਹੈ ਕਿ ਇੱਕ ਤੰਦਰੁਸਤ ਪੰਜਾਬ ਦਾ ਜਿਹੜਾ ਸੁਪਨਾ ਹੈਗਾ, ਉਹ ਵੀ ਅਸੀਂ ਸਾਕਾਰ ਕਰੀਏ। ਅਸੀਂ ਸਾਰੇ ਇੱਕ ਚੰਗੀ ਸਿਹਤ ਦੇ ਮਾਲਿਕ ਬਣੀਏ ਤੇ ਸਿਹਤ ਜਿਹੜੀ ਵਰਜਿਸ਼ ਨਾਲ ਤੇ ਹੋਰ ਜਿਹੜੇ ਚੰਗੀ ਜਿਹੜੀ ਆਦਤਾਂ ਪਾ ਕੇ ਆਪਾਂ ਇੱਕ ਜਿਹੜਾ ਚੰਗੀ ਸਿਹਤ ਦੇ ਮਾਲਿਕ ਬਣੀਏ ਤੇ ਨਸ਼ਿਆਂ ਦੇ ਖਿਲਾਫ ਲਗਾਤਾਰਤਾ ਦੇ ਵਿੱਚ ਲੜਾਈ ਜਿਹੜਾ ਹੈਗਾ, ਉਹਦੀ ਅਸੀਂ ਬਣਦੀ ਜਿਹੜੀ ਕਾਰਵਾਈ ਕਰ ਰਹੇ ਹੈਗੇ ਆ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ। ਸੇਫ ਪੰਜਾਬ ਟਿਪਲਾਈਨ ਪੰਜਾਬ ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈ, ਚੈਟਬੋਟ ਹੈਗਾ।
ਨੇ ਜਿਹੜੇ ਸਵੇਰੇ ਸੈਰ ਕਰਨ ਜਾ ਰਹੇ ਹੁੰਦੇ ਨੇ, ਜਿਹੜੇ ਤੁਹਾਨੂੰ ਜਿਮ ਦੇ ਲਈ
ਗੁਪਤ ਰੱਖੀ ਜਾਊਗੀ, ਅਨੋਨਿਮਸ ਵੇ 'ਚ ਸਾਡੇ ਕੋਲ ਆਊਗੀ ਤੇ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇਹਦੇ ਤੇ ਕਾਰਵਾਈ ਕਰਨ ਲਈ ਵਚਨਬੱਧ ਹਾਂ ਤੇ ਸਖਤ ਤੋਂ ਸਖਤ ਕਾਰਵਾਈ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕੀਤੀ ਜਾਊਗੀ।
ਥੋੜਾ ਮਿਊਜ਼ਿਕ ਨਾਲ ਹੋ ਜਾਵੇ।
ਕਿ ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ।
ਨੇ ਜਿਹੜੇ ਸਵੇਰੇ ਸੈਰ ਕਰਨ ਜਾ ਰਹੇ ਹੁੰਦੇ ਨੇ, ਜਿਹੜੇ ਤੁਹਾਨੂੰ ਜਿਮ ਦੇ ਲਈ ਮੋਟੀਵੇਟ ਕਰਦੇ ਨੇ।
ਉਸ ਤਹਿਤ ਅਸੀਂ ਅੱਜ ਇਹ ਵਾਕਥੋਨ ਅਰੇਂਜ ਕੀਤੀ ਸੀਗੀ, ਜਿਸ ਵਿੱਚ ਹਰ ਵਰਗ ਦੇ ਜੋ ਲੋਕ ਸੀਗੇ ਉਹ ਇਹਦੇ ਵਿੱਚ ਸ਼ਾਮਿਲ ਹੋਏ।
ਸੋ ਜੇਕਰ ਤੁਸੀਂ ਕੁਝ ਕਰਨਾ ਹੈ ਜ਼ਿੰਦਗੀ ਦੇ ਵਿੱਚ, ਤਾਂ ਸਭ ਤੋਂ ਪਹਿਲੇ ਸਾਨੂੰ ਨਸ਼ੇ ਛੱਡਣੇ ਪੈਣਗੇ।
ਤੇ ਦੋ ਚੀਜ਼ਾਂ ਦੇ ਵਾਸਤੇ ਮੁੱਖ ਮਕਸਦ ਸੀ ਇਹਦੀ ਵਾਕਥੋਨ ਨੂੰ ਅਰੇਂਜ ਕਰਨ ਦਾ।
ਕਹਿੰਦੇ ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਵੇ ਪੁੱਤਰੋ ਹੋਸ਼ ਕਰੋ, ਇਹਨਾਂ ਨਸ਼ਿਆਂ ਦੀ ਮਾਂ ਕੋਈ ਨਾ।
ਪਹਿਲਾ ਤਾਂ ਇਹ ਕਿ ਲੋਕਾਂ ਦੇ ਵਿੱਚ awareness generate ਕਰਨਾ ਕਿ ਨਸ਼ਿਆਂ ਦੇ ਵਿੱਚ ਜੋ ਪੰਜਾਬ ਸਰਕਾਰ ਦੀ ਇਹ ਲੜਾਈ ਹੈ, ਇਹ ਯੁੱਧ ਹੈ, ਇਹਦੇ ਵਿੱਚ ਸਾਰੇ ਸ਼ਾਮਿਲ ਹੋ ਕੇ, ਇੱਕ ਹੋ ਕੇ, ਇਕਜੁੱਟ ਹੋ ਕੇ
So thank you so much. ਸੋ ਆਪਾਂ ਇਹ ਮੈਰਾਥਨ ਜੋ ਹੈ, ਉਹ ਬੜੀ ਛੇਤੀ ਸ਼ੁਰੂ ਕਰਾਂਗੇ।
ਮੈਂ ਨਾ ਤਾਂ ਖੁਦ ਕੋਈ
ਪ੍ਰਸ਼ਾਸਨ ਨਾਲ, ਸਰਕਾਰ ਨਾਲ ਰਲਣ ਔਰ ਇਸ ਜੋ ਕੋਹੜ ਹੈ ਨਸ਼ਿਆਂ ਦਾ ਸਮਾਜ ਦੇ ਵਿੱਚ, ਇਹਨੂੰ ਦੂਰ ਕਰਨ, ਇਹਨੂੰ ਕੱਢਣ।
ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਨੂੰ
ਦੂਜੀ ਗੱਲ ਇਹ ਵੀ ਹੈ, ਇਹ ਇੱਕ ਸੰਕੇਤ ਦਿੰਦਾ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਵਰਗ ਦੇ ਲੋਕ ਇਸ ਵਾਕਥੋਨ ਦੇ ਵਿੱਚ ਜੁੜੇ ਹੈ।
ਅਜਿਹਾ ਕਰਨ ਲਈ ਪ੍ਰੇਰਿਤ ਕਰਾਂਗਾ। ਸਗੋਂ ਮੈਂ ਪੰਜਾਬ ਸਰਕਾਰ ਵੱਲੋਂ
ਇਹ ਸੰਕੇਤ ਦਿੰਦਾ ਹੈ ਕਿ ਇਹ ਇੱਕ ਲੋਕਾਂ ਦੀ ਮੁਹਿੰਮ ਬਣੀ ਹੈ। ਸਾਰੇ ਲੋਕ, ਸਾਰਾ ਸਮਾਜ ਸਾਡੇ ਨਾਲ ਰਲ ਕੇ ਇਸ ਬਾਰੇ ਲੜਨ ਨੂੰ, ਇਸ ਯੁੱਧ ਨੂੰ ਜਿੱਤਣ ਲਈ ਤਿਆਰ ਹੈ।
ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਸਹਿਯੋਗ ਹੁੰਦੇ ਹੋਏ ਨਸ਼ੇ ਦਾ ਕੰਮ
ਔਰ ਮੈਂ ਤੁਹਾਡੇ ਮੰਚ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਇਸ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸਾਡਾ ਸਾਥ ਦਿਓ ਔਰ ਆਓ ਅਸੀਂ ਰੰਗਲਾ ਪੰਜਾਬ ਬਣਾਈਏ।
ਕਰਨ ਵਾਲੇ ਦੀ ਸੂਚਨਾ ਪੁਲਿਸ ਨੂੰ ਦੇਵਾਂਗਾ ਅਤੇ ਆਪਣੇ।